ਇਹ video ਹੋ ਸਕੇ ਤਾਂ ਹਰ ਇੱਕ ਭੈਣ ਭਰਾ ਜ਼ਰੂਰ ਵੇਖੇ, ਕਿਉਂਕਿ ਤੁਸੀਂ ਸਭ ਜਾਣਦੇ ਹੋ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਵਿਦਿਆਰਥੀ ਘੱਟ ਪੜ੍ਹਦੇ ਹੁੰਦੇ ਸੀ ਜਾਂ ਕਹਿ ਲਓ ਕਿ ਪੜ੍ਹਾਈ 'ਚ ਕਮਜ਼ੋਰ ਹੁੰਦੇ ਸਨ, ਉਹਨਾਂ ਨੂੰ ਇੱਕ ਅਧਿਆਪਕ ਜਿਹੜੇ ਹੁੰਦੇ ਸਨ ਕਈ ਵਾਰਾਂ Murga ਬਣਾ ਦਿੰਦੇ ਸਨ। ਮੁਰਗੇ ਤੋਂ ਭਾਵ ਕੰਨ ਫੜਾ ਦਿੰਦੇ ਸਨ, ਯਾਨੀ ਕਿ ਲੱਤਾਂ ਦੇ ਵਿੱਚੋਂ ਦੀ ਆਖਣਾ ਵੀ ਤੂੰ ਕੰਨ ਫੜ ਲਾ। ਕੀ ਇਹ ਚੰਗੀ ਗੱਲ ਸੀ? ਕੀ ਇਹ ਮਾੜੀ ਗੱਲ ਸੀ? ਕਿਉਂਕਿ ਜਿਹੜੀ ਐਜੂਕੇਸ਼ਨ ਲਾਈਨ ਨਾਲ ਜੁੜੀ ਹੋਈ ਗੱਲ, ਉਹ ਕਦੀ ਮਾੜੀ ਨਹੀਂ ਹੋ ਸਕਦੀ। ਇਹ ਤਾਂ ਕਲੀਅਰ ਕੱਟ ਆ। ਇੱਥੇ ਸਵਾਲ ਜਿਹੜਾ ਵਾ ਅਗਲੇ ਪਾਸੇ ਚੱਲਦਾ ਆ ਕਿ ਜੇ ਕੰਨ ਫੜਾਉਂਦੇ ਸਨ ਅਧਿਆਪਕ, ਤਾਂ ਉਹਦਾ ਕੋਈ ਨਾ ਕੋਈ ਵੱਡਾ ਮਕਸਦ ਜ਼ਰੂਰ ਹੋਵੇਗਾ, ਕਿਉਂਕਿ ਉੱਦਾਂ ਤੇ ਕੰਨ ਨਹੀਂ ਕਿਸੇ ਨੂੰ ਫੜਾਏ ਜਾ ਸਕਦੇ, ਕਿਉਂਕਿ ਅਧਿਆਪਕ ਗਲਤ ਕਰਦੇ ਹੀ ਨਹੀਂ ਥੋੜ੍ਹੇ ਕੀਤਿਆਂ। ਹਾਂ, ਇੱਕਾ ਦੁੱਕਾ ਕੇਸ ਹੋ ਸਕਦਾ ਕੋਈ ਜਿਹੜਾ ਕੋਈ ਗਲਤ ਕਰਦਾ ਹੋਵੇ, ਲੇਕਿਨ ਬਹੁ ਗਿਣਤੀ ਜਿਹੜੇ ਅਧਿਆਪਕ ਨੇ, ਅਧਿਆਪਕ ਸਾਹਿਬਾਨ ਨੇ, ਉਹ ਹਮੇਸ਼ਾ ਚੰਗਾ ਹੀ ਕਰਦੇ ਨੇ। ਉਹ ਅਧਿਆਪਕ ਜਿਹੜੇ ਸੀ, ਜਿਹੜਾ ਬੱਚਾ ਪੜ੍ਹਾਈ 'ਚ ਕਮਜ਼ੋਰ ਹੁੰਦਾ ਸੀ, ਜਿਹੜਾ ਬੱਚਾ ਚੁਸਤ ਫੁਰਤ ਨਹੀਂ ਸੀ ਹੁੰਦਾ, ਜਿਹੜਾ ਬੱਚਾ ਢਿੱਲਾ ਹੁੰਦਾ ਸੀ, ਉਹਨੂੰ ਹਮੇਸ਼ਾ ਕੰਨ ਫੜਾਉਂਦੇ ਸਨ। ਤੇ ਕੰਨ ਫੜਾਉਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਸਨ, ਨੁਕਸਾਨ ਕੋਈ ਨਹੀਂ ਸੀ ਹੁੰਦਾ। ਹਾਂ, ਤੁਸੀਂ ਵੇਖੋ, ਜਿਹੜਾ ਬੱਚਾ ਪੜ੍ਹਨ 'ਚ ਕਮਜ਼ੋਰ ਹੈ, it ਮੀਨ ਕਿ ਉਹਦਾ ਦਿਮਾਗ ਜਿਹੜਾ ਸਹੀ ਤਰੀਕੇ ਨਾਲ ਉਹ ਵਰਤ ਨਹੀਂ ਰਿਹਾ, ਜਾਂ ਉਹ ਆਪਣੇ ਦਿਮਾਗ ਦੀ ਸਹੀ ਤਰੀਕੇ ਨਾਲ ਵਰਤੋਂ ਨਹੀਂ ਕਰ ਰਿਹਾ, ਜਾਂ ਉਹਦਾ ਦਿਮਾਗ ਸਹੀ ਤਰੀਕੇ ਨਾਲ ਫੰਕਸ਼ਨ ਨਹੀਂ ਕਰ ਰਿਹਾ। ਤੇ ਫਿਰ ਕੀ ਕਰਦੇ ਸੀ ਕਿ ਅਧਿਆਪਕਾਂ ਨੇ ਇੱਕ ਖੋਜ ਸੀ ਕਿ ਉਹਨੂੰ ਕੰਨ ਫੜਾਏ ਜਾਂਦੇ ਸਨ ਲੱਤਾਂ ਥਾਣੀ। ਕੰਨ ਫੜਾਉਣ ਨਾਲ ਕੀ ਹੁੰਦਾ ਕਿ ਜਿਹੜਾ ਸਰੀਰ ਦਾ ਜਿਹੜਾ ਵਾ ਸਿਰ ਨੀਵਾਂ ਹੋ ਜਾਂਦਾ ਥੋੜ੍ਹਾ ਜਿਹਾ, ਤੇ ਜਿਹੜਾ ਲੱਕ ਆ ਥੋੜ੍ਹਾ ਜਿਹਾ ਉੱਚਾ ਹੋ ਜਾਂਦਾ ਆ। ਲੱਕ ਉੱਚਾ ਹੋਣ ਕਾਰਨ ਕੀ ਹੁੰਦਾ ਕਿ ਬਲੱਡ ਸਰਕੂਲੇਸ਼ਨ ਜਿਹੜੀ ਆ ਉਹ ਸਾਡੇ ਜਿਹੜੇ ਸਰੀਰ ਦੇ ਵਿੱਚ ਤੇਜ਼ੀ ਨਾਲ ਵੱਧਦੀ ਆ, ਯਾਨੀ ਕਿ ਦਿਮਾਗ ਨੂੰ ਜ਼ਿਆਦਾ ਖੂਨ ਜਿਹੜਾ ਵਾ ਸਰਕੂਲੇਸ਼ਨ ਹੁੰਦਾ ਹੈ ਮੈਡੀਕਲ ਲਾਈਨ ਦੇ ਮੁਤਾਬਕ। ਹੁਣ ਕੋਈ ਇਹ ਆਪਣੀ ਨਾ ਜੱਬਲੀ ਮਾਰ ਦੇਵੇ ਵਿੱਚ, ਕਿਉਂਕਿ ਕਈ ਲੋਕ ਮੈਡੀਕਲ ਲਾਈਨ ਤੋਂ ਬੜੇ ਦੂਰ ਹੁੰਦੇ ਨੇ, ਕਿਉਂਕਿ ਸਾਡੀ ਬਾਡੀ ਜਿਹੜੀ ਹੈ ਸਾਰੀ ਮੈਡੀਕਲ ਲਾਈਨ ਨਾਲ ਜੁੜੀ ਹੋਈ ਆ। ਤੇ ਮੈਡੀਕਲ ਲਾਈਨ ਜਿਨ੍ਹਾਂ ਕੈਮਿਸਟਰੀ ਜਾਂ ਜਿਨ੍ਹਾਂ ਬਾਇਓਲੋਜੀ ਪੜ੍ਹੀ ਹੋਈ ਆ, ਉਹ ਜਾਣਦੇ ਕਿ ਮੈਡੀਕਲ ਲਾਈਨ ਦਾ ਸਾਡੇ ਸਰੀਰ ਨਾਲ ਕਿੰਨਾ ਵੱਡਾ ਸੰਬੰਧ ਆ। ਜਦੋਂ ਬੱਚੇ ਕੰਨ ਫੜਦੇ ਸੀ ਤਾਂ ਉਹਦੇ ਨਾਲ ਬਲੱਡ ਸਰਕੂਲੇਸ਼ਨ ਬਹੁਤ ਤੇਜ਼ ਹੁੰਦਾ ਆ ਤੇ ਦਿਮਾਗ ਦਾ ਕੰਮ ਕਰਨ ਦੀ ਸਮਰੱਥਾ ਜਿਹੜੀ ਤੇਜ਼ੀ ਨਾਲ ਵੱਧਦੀ ਆ। ਦਿਮਾਗ ਜਿਹੜਾ ਸਾਡਾ ਤੇਜ਼ੀ ਨਾਲ ਕੰਮ ਕਰਦਾ ਆ। ਦੂਸਰਾ, ਜਦੋਂ ਕੋਈ ਐਵੇਂ ਦਾ ਮਤਲਬ ਕੀਤਾ ਜਾਂਦਾ ਤਾਂ ਇਹਦੇ ਨਾਲ ਜਿਹੜੀਆਂ ਅੱਖਾਂ ਦੀ ਰੋਸ਼ਨੀ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਹੁਣ ਤੁਸੀਂ ਵੇਖੋ ਕਿ ਕਿੰਨੇ ਬੱਚਿਆਂ ਨੂੰ ਐਨਕਾਂ ਲੱਗ ਰਹੀਆਂ ਬੜੀ ਤੇਜ਼ੀ ਦੇ ਨਾਲ, ਕਿਉਂਕਿ ਹੁਣ ਨਾ ਅਧਿਆਪਕ ਹੀ ਕਿ ਬੱਚੇ ਨੂੰ ਇਹ ਪਨਿਸ਼ਮੈਂਟ ਜਾਂ ਕਹਿ ਲਓ ਕਿ ਇੰਜ ਕਰਵਾਉਂਦੇ ਨੇ, ਕਿਉਂਕਿ ਰੌਲਾ ਪੈ ਜਾਂਦਾ ਜੀ ਤੁਸੀਂ ਤੇ ਕੰਨ ਫੜਾ ਦਿੱਤੇ। ਮੈਂ ਕੰਨ ਫੜਾਉਣ ਦੇ ਪੱਖ 'ਚ ਨਹੀਂ ਆ, ਨਾ ਹੀ ਕੰਨ ਮੈਂ ਕਹਿਣਾ ਚਾਹੁੰਦਾ ਕੋਈ ਅਧਿਆਪਕ ਕੰਨ ਫੜਾਵੇ। ਮੈਂ ਇੱਕ ਇਸ ਵਿਸ਼ੇ ਨਾਲ ਗੱਲ ਕਹਿ ਰਿਹਾ ਕਿ ਜਿਹੜੇ ਸਾਡੇ ਵੱਡੇ ਅਧਿਆਪਕ ਸਾਹਿਬਾਨ ਸਨ, ਜਿਹੜੇ ਅੱਜ ਤੋਂ ਕਈ ਸਾਲ ਪਹਿਲਾਂ ਜਿਹੜੇ ਹੀ ਬੱਚਿਆਂ ਨੂੰ ਇੰਜ ਕਰਦੇ ਸੀ, ਉਹ ਕਿਸੇ ਚੰਗੇ ਮਕਸਦ ਨਾਲ ਹੀ ਕਰਦੇ ਸੀ। ਅੱਜ ਸਾਨੂੰ ਹੋ ਸਕਦਾ ਬੁਰਾ ਲੱਗਦਾ ਹੋਵੇ, ਕਿਉਂਕਿ ਅਸੀਂ ਆਪਣੀ ਸੋਚ ਨਾਲ ਸੋਚਣਾ ਹੁੰਦਾ ਹਰ ਗੱਲ, ਸਾਨੂੰ ਹਰ ਗੱਲ ਆਪਾਂ ਆਪਣੇ ਆਪ ਨੂੰ ਜ਼ਿਆਦਾ ਹੀ ਵੱਡੇ ਸਮਝਣ ਲੱਗ ਪਏ ਹਾਂ। ਸਾਡੇ ਪਿਛਲੇ ਜਿਹੜੇ ਸੀ ਏਡੇ ਸੂਝਵਾਨ ਤੇ ਅਕਲਮੰਦ ਸਨ ਕਿ ਉਹਨਾਂ ਦੇ ਬਾਰੇ ਚੰਗੀ ਗੱਲ ਕਰਨੀ ਸਾਡਾ ਫਰਜ਼ ਬਣਦਾ। ਉਹਦੇ ਨਾਲ ਕੀ ਹੁੰਦਾ ਸੀ ਕਿ ਜਦੋਂ ਬੱਚਾ ਕੋਈ ਇੰਜ ਦਾ ਕਰਦਾ ਸੀ, ਕੰਨ ਫੜਦਾ ਸੀ, ਤਾਂ ਉਹਦੀਆਂ ਅੱਖਾਂ ਦੀ ਰੋਸ਼ਨੀ ਵੀ ਬੜੀ ਤੇਜ਼ੀ ਨਾਲ ਵੱਧਦੀ ਸੀ।
ਦੂਸਰਾ, ਤੁਸੀਂ ਵੇਖਿਆ ਹੋਣਾ, ਜਿਹੜੇ ਵਿਦਿਆਰਥੀਆਂ ਨੂੰ ਕੰਨ ਫੜਾਏ ਜਾਂਦੇ ਸੀ, ਉਹਨਾਂ ਵਿਦਿਆਰਥੀ ਬੜੇ ਸਿਹਤਮੰਦ ਹੋ ਜਾਂਦੇ ਸੀ, ਉਹਨਾਂ ਦੇ ਚਿਹਰੇ ਤੇ ਵੀ ਗਲੋ ਹੁੰਦਾ ਸੀ। ਕਈ ਕਹੇ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਹੋਣਗੇ ਜਿਨ੍ਹਾਂ ਦੀ ਉਮਰ ਵੱਡੀ ਹੋ ਗਈ ਆ, ਉਹ ਜ਼ਰੂਰ ਇਹ ਗੱਲ ਮਹਿਸੂਸ ਕਰਦੇ ਹੋਣੇ ਕਿ ਜਿਨ੍ਹਾਂ ਨੂੰ ਕੰਨ ਫੜਾਏ ਜਾਂਦੇ ਸੀ, ਉਹ ਬੜੇ ਹੱਟੇ ਕੱਟੇ ਵਿਦਿਆਰਥੀ ਹੁੰਦੇ ਸੀ, ਜਾਂ ਉਹਨਾਂ ਦੇ ਚਿਹਰੇ ਤੇ ਬੜਾ ਗਲੋ ਹੁੰਦਾ ਸੀ, ਜਾਂ ਉਹ ਬੜੇ ਸਿਹਤਮੰਦ ਹੋ ਜਾਂਦੇ ਸੀ। ਇਹ ਬਿਲਕੁਲ ਗੱਲ ਇੰਜ ਆ ਕਿ ਉਹਦੇ ਨਾਲ ਇੱਕ ਕਿਸਮ ਦਾ ਸਰੀਰ ਜਿਹੜਾ ਸੀ, ਬਲੱਡ ਸਰਕੂਲੇਸ਼ਨ ਦਾ, ਚਿਹਰੇ ਨੂੰ ਇੱਕ ਰੰਗਤ ਮਿਲਦੀ ਸੀ, ਚਿਹਰੇ ਤੇ ਨੂਰ ਆਉਂਦਾ ਸੀ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਆਪਣੇ ਘਰ 'ਚ ਕੰਨ ਫੜ ਲਵੇ, ਪਰ ਇਹ ਇੱਕ ਮੈਡੀਕਲ ਲਾਈਨ ਦੇ ਮੁਤਾਬਕ ਇਹ ਇੱਕ ਐਕਸਰਸਾਈਜ਼ ਵਾ ਜਿਹੜੀ ਬਹੁਤ ਹੀ ਜ਼ਰੂਰੀ ਆ। ਜਿੱਦਾਂ ਅਸੀਂ ਬਾਕੀ ਐਕਸਰਸਾਈਜ਼ ਕਰਦੇ ਹਾਂ, ਜਿਵੇਂ ਮੰਨ ਲਓ ਕਿ ਆਪਾਂ ਰੱਸੀ ਟੱਪਦੇ ਹਾਂ, ਪੀੜਾ ਖੇਡਦੇ ਹਾਂ, ਜਾਂ ਮੰਨ ਲਓ ਕੋਈ ਵਾਂਝੂ ਖੇਡਦਾ ਆ, ਕਬੱਡੀ ਖੇਡਦਾ ਆ, ਜਾਂ ਕੋਈ ਦੌੜ ਰਨਿੰਗ ਕਰਦਾ ਹੈ, ਇਹ ਸਾਰੀਆਂ ਹੀ ਐਕਸਰਸਾਈਜ਼ ਹੀ ਨੇ ਹਨ ਸਾਡੇ ਸਰੀਰ ਲਈ। ਇਹ ਵੀ ਇੱਕ ਐਕਸਰਸਾਈਜ਼ ਸੀ। ਇਹਦੇ ਨਾਲ ਪੇਟ ਦੇ ਰੋਗ ਨਹੀਂ ਸੀ ਲੱਗਦੇ, ਕਿਉਂਕਿ ਇਹਦੇ ਨਾਲ ਪੇਟ ਦੀ ਵੀ ਇੱਕ ਐਕਸਰਸਾਈਜ਼ ਹੋ ਜਾਂਦੀ ਸੀ ਬਹੁਤ ਵਧੀਆ ਤਰੀਕੇ ਨਾਲ, ਜਿਹਦੇ ਨਾਲ ਪੇਟ ਜਿਹੜਾ ਸੀ ਸਹੀ ਰਹਿੰਦਾ ਸੀ। ਇਸ ਕਰਕੇ ਜਿਹੜੇ ਸਾਡੇ ਵੱਡੇ ਅਧਿਆਪਕ ਸਾਹਿਬਾਨ ਸਨ, ਉਹ ਜੇ ਕਿਸੇ ਨੂੰ ਮੁਰਗਾ ਬਣਾਉਂਦੇ ਸੀ ਤੇ ਕਿਸੇ ਚੰਗੇ ਮਕਸਦ ਨਾਲ ਹੀ ਬਣਾਉਂਦੇ ਸੀ। ਮੁਰਗਾ ਬਣਾਉਣਾ ਕੋਈ ਮਾੜੀ ਗੱਲ ਨਹੀਂ ਸੀ। ਉਸੇ ਵਿਦਿਆਰਥੀ ਨੂੰ ਇੱਕ ਚੰਗਾ ਵਿਦਿਆਰਥੀ ਬਣਾਉਣ ਵੱਲ ਵਧਾਉਣਾ ਸੀ ਕਿ ਉਹਨੂੰ ਇਹ ਐਕਸਰਸਾਈਜ਼ ਕਰਾ ਕੇ ਉਹਦੇ ਦਿਮਾਗ ਨੂੰ ਤੇਜ਼ ਕੀਤਾ ਜਾ ਸਕੇ, ਉਹਨੂੰ ਸਰੀਰਕ ਤੌਰ ਤੇ ਡਿਵੈਲਪ ਕੀਤਾ ਜਾ ਸਕੇ, ਉਹ 'ਚ ਚੁਸਤੀ ਫੁਰਤੀ ਭਰੀ ਜਾ ਸਕੇ। ਸਮੇਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਪੈਦਾ ਹੋ ਜਾਂਦੀਆਂ ਨੇ। ਚੰਗੀ ਗੱਲ ਨੂੰ ਵੀ ਕਈ ਲੋਕ ਬੁਰਾ ਕਹਿਣ ਲੱਗ ਪੈਂਦੇ ਨੇ, ਪਰ ਚੰਗੀ ਗੱਲ ਹਮੇਸ਼ਾ ਚੰਗੀ ਹੀ ਰਹਿੰਦੀ ਹੈ। ਤੇ ਮੈਂ ਆਸ ਕਰਦਾ ਮੇਰੇ ਸੱਜਣ ਆਪੋ ਆਪਣੇ ਵਿਚਾਰ ਵੀ ਦੇ ਸਕਦੇ, ਜੇ ਕਿਸੇ ਦੇ ਵਿਚਾਰ ਕੋਈ ਭਿੰਨ ਹੋਣ, ਪਰ ਦਵੇ ਉਹ ਆਪਣੀ ਮੈਡੀਕਲ ਲਾਈਨ ਮੁਤਾਬਕ, ਜੱਬਲੀ ਨਾ ਮਾਰੇ, ਅਨਪੜ੍ਹਤਾ ਨਾ ਵਿਖਾਵੇ, ਮੂਰਖਤਾ ਵਾਲੇ ਕੰਮ ਨਾ ਕਰੇ, ਚੰਗਾ ਕਮੈਂਟ ਦੇਵੇ। ਜੇ ਆਲੋਚਨਾ ਵੀ ਕਰਨੀ ਹੈ ਤੇ ਚੰਗੇ ਤਰੀਕੇ ਨਾਲ ਕਰੇ। ਮਤਲਬ ਆਪਾਂ ਸਾਰੇ ਇੱਕ ਭੈਣ ਭਰਾ ਆ, ਸਾਡਾ ਮਕਸਦ ਸਿਰਫ ਇਹ ਆ ਕਿ ਸਾਡੇ ਸਮਾਜ 'ਚ ਜਿਹੜੀਆਂ ਚੰਗੀਆਂ ਗੱਲਾਂ ਸਨ, ਉਹਨਾਂ ਨੂੰ ਕਿਵੇਂ ਸੁਰਜੀਤ ਕਰਨਾ, ਉਹਨਾਂ ਨੂੰ ਕਿਵੇਂ ਮਜ਼ਬੂਤ ਕਰਨਾ, ਉਹਨਾਂ ਨੂੰ ਕਿਵੇਂ ਸਾਡੀ ਨਵੀਂ ਪੀੜ੍ਹੀ ਤੱਕ ਪਹੁੰਚਾਉਣਾ, ਮਕਸਦ ਇਹ ਆ। ਇਹ ਚੈਨਲ ਆਪਾਂ ਕਿਸੇ ਪੈਸੇ ਕਮਾਉਣ ਦੇ ਮਕਸਦ ਨਾਲ ਨਹੀਂ ਬਣਾਇਆ। ਇਹ ਚੈਨਲ ਸਿਰਫ ਤਾਂ ਸਿਰਫ ਇਸ ਮਕਸਦ ਨਾਲ ਬਣਾਇਆ ਕਿ ਅਸੀਂ ਹਰ ਉਸ ਵਿਸ਼ੇ ਤੇ ਗੱਲ ਕਰ ਸਕੀਏ ਜਿਹੜੇ ਵਿਸ਼ੇ ਸਾਡੀ ਜ਼ਿੰਦਗੀ ਨਾਲ ਜੁੜੇ ਹੋਏ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।